ਮਾਧਿਅਮ ਰਹੀ ਦੱਸਣਾ ਚਾਹੁੰਦੇ ਆ ਕਿ ਅਸੀਂ ਕੱਲ ਸਾਡੀ ਜਿਹੜੀ ਸੀਆਈਏ 1 ਦੀ ਟੀਮ ਹੈਗੀ ਹੈ ਰਿਚ ਥਾਣੇ ਥਾਣੇਦਾਰ ਆਪਣੇ ਪਰਮਜੀਤ ਸਿੰਘ ਹੈਗੇ ਨੇ ਇਹਨਾਂ ਦੀ ਨਾਲ ਇਹਨਾਂ ਦੀ ਟੀਮ ਸੀ ਤੇ ਆਪਣੇ ਜਿਹੜਾ 2-3 ਦੀ ਦਰਮਿਆਨੀ ਰਾਤ ਨੂੰ ਆਪਣੇ ਜਿਹੜਾ ਮੁਕਸਰ ਰੋਡ ਤੇ ਹਾਈ ਟੈਕ ਨਾਕਾ ਸੀ ਉੱਥੇ ਇਹਨਾਂ ਦਾ ਹੈਗੀ ਸੀ ਡਿਊਟੀ ਨਾਕਾ ਲਾਇਆ ਸੀ ਤੇ ਇਹਨਾਂ ਨੂੰ ਇੱਕ ਮੁਕਸਰ ਵੱਲੋਂ ਜਿਹੜੀ ਕੀ ਆਉਂਦੀ ਹੈ ਕਾਰ ਦਿਖਾਈ ਦਿੱਤੀ ਹੈ ਤੇ ਇਹਨੇ ਕਾਰ ਜਿਹੜਾੜ ਫੜਾਈ ਤੇ ਰੱ ਦਿੱਤਾ ਰੋਕ ਕੇ ਵਾਪਸ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਨੂੰ ਜਦੋਂ ਇਹ ਕਾਬੂ ਕੀਤਾ ਸਿਰਫ ਕਾਰ ਹੈਗੀ ਸੀ ਪੀਵੀ03ਬੀਐਨ2589 ਨੰਬਰ ਤੇ ਕਾਬੂ ਕਰਕੇ ਜਿਹੜਾ ਚੈੱਕ ਕੀਤਾ ਉਹ ਤਿੰਨ ਜਿਹੜੇ ਬੰਦੇ ਮਿਲੇ ਆਪਾਂ ਨੂੰ ਤੇ ਤਿੰਨਾਂ ਤੋਂ ਜਦੋਂ ਸਰਚ ਕਰਕੇ ਆਪਣਾ ਕਾਰ ਵਗੈਰਾ ਦੀ ਵਿੱਚ ਪੰਜ 100 ਤੇ 53 ਗ੍ਰਾਮ ਹੈਰਵਿੰਦੀ ਆਪਾਂ ਕੋ ਬਰਾਮਦਗੀ ਹੋਈ ਹੈ ਜਿਹੜੇ ਤਿੰਨੇ ਬੰਦੇ ਸਨ ਉਹ ਸਾਰੇ ਬੀੜ ਤਲਾਪ ਤੇ ਆਪਣੇ ਜਿਹੜਾ ਇੱਥੇ ਹੈਗਾ ਉਹ ਉੱਥੇ ਦਰੇਸ਼ੀ ਹੈਗੇ ਆ ਜਿਹੜਾ ਸੰਜੀਵ ਜਸਵਿੰਦਰ ਤ੍ਰਿਸ਼ੇਕ ਦੂਜੇ ਨੂੰ ਜਾਣਦੇ ਹੈਗੇ ਆ ਜਿਹੜਾ ਸੰਜੀਵ ਹੈਗਾ ਇਹਦੇ ਤੇ ਪਹਿਲਾਂ ਵੀ ਜਿੰਨੂ ਵੀ ਕਹਿੰਦੇ ਤਿੰਨ ਮੁਕਦਮੇ ਇਹਦੇ ਤੇ ਹੈਗੇ ਆ ਇੱਕ ਤਾਂ ਐਨਟੀਪੀਐਸ ਸੈਕਟਰ ਦਾ ਹੀ ਆ ਤੇ ਇੱਕ 304 ਜਿਹੜੀ ਆਈਪੀਸੀ ਹੁੰਦੀ ਆ ਉਹਦਾ ਬਾਅਦ ਇੱਕ ਦੂਸਰਾ ਹੈਗਾ ਉਹ ਥੋੜੀ ਸਮਾਂ ਪਹਿਲਾਂ ਹੀ ਜੇਲ੍ਹ ਤੋਂ ਆਏ ਨੇ ਸੋ ਅਸੀਂ ਉਹ ਤੋਂ ਮੁਕਦਮਾ ਦਰਜ ਕਰਕੇ ਅੱਜ ਮੈਜਿਸਟਰਡ ਸਾਹਿਬ ਤੋਂ ਪੇਸ਼ ਕੀਤੇ ਸਨ ਉਹਨਾਂ ਨੂੰ ਰਿਮਾਂਡ ਲਿਆ ਹੁਣ ਪਤਾ ਕਰਾਂਗੇ ਕਿ ਕਿੱਥੋਂ ਲੈ ਕੇ ਆਉਂਦਾ ਸੀ ਤੇ ਕਿੰਨਾ ਨੂੰ ਗਾਂ ਗਾਂੇ ਵੇਚਦਾ ਸੀ ਇੰਨਾ ਨਾ ਚਕਾ ਰ ਲਗਾਤਾਰ ਜਦ ਤੱਕ ਨਹੀਂ ਜਦ ਤੱਕ ਰੋਕਿਆ ਉਹ ਪਹਿਲਾਂ ਵੀ ਸੀ ਨਾ ਇੱਕ ਕਾਰਨ ਜਿਹੜਾ ਐਲਰਜੀ ਕਰਦੇ ਨੂੰ ਦਾ ਵਾਸਤੇ ਜਿੰਦਾ ਇਹ ਤਾਂ ਨਹੀਂ اچانک ਕੀ ਹੈ ਆਪਾਂ ਜੋ ਕਹਿ ਸਕਦੇ ਕਿ ਇਹ ਰੈਗੂਲਰ ਜਿੱਦਾਂ ਤੁਹਾਨੂੰ ਜਿਹੜਾ ਜਿਹੜਾ ਤੁਸੀਂ ਮਲੂਟ ਵਾਲੇ ਦੇਖੇ ਸੀ ਕੰਮ ਮਲੂਟ ਜ਼ਿਆਦਾ ਕਰਦੇ ਸੀ ਰਹਿੰਦੇ ਸੀ ਹੁਣ ਵੀ ਇਹ ਨਾਲ ਬੈਠੀ ਦੇ ਵਿੱਚ ਆਪਾਂ ਤੇ ਕਿਹੜਾ ਕਹਿ ਰਹੇ ਹੋ ਪਰ ਆਪੇ ਵੀ ਨਾ ਕਰਦੇ ਦੀਏ ਉਹ ਫੋੜੀ ਚੱਲ ਰਹੀ ਹੈ ਕਿ ਸਭ ਕੋਈ ਸੱਚ ਦੋਸਤ ਕਰਨ ਨਹੀਂ ਹੂੰ ਹੂੰ ਉਹਦੇ ਚਾਹੇ ਤਾਂ ਪਲੱਸਾ ਕਰ ਦਿੰਦੇ ਵੀ ਆ ਸਮਾਂ ਕਰ ਲਿਆ ਬਟ ਉਹਦੇ ਵਿੱਚ ਕੀ ਹੈ ਫਾਰਵਰਡ ਲਿੰਕ ਕੀ ਹੈ ਪਰ ਪਿਛਲਾ ਲਿੰਕ ਵੀ ਹੈ ਜਿਹਦਾ ਕਦੇ ਪਲੱਸਾ ਨਹੀਂ ਕੀਤਾ ਗਿਆ ਇਹਨਾਂ ਜਿਹੜੀਆਂ ਸਵਾਲ ਇਹਦੇ ਨਾਲ ਹੀ ਅਟਕਦੇ ਨੇ 40 ਕਿਲੋ ਹੈਰੋਇਨ ਦੇ ਮਾਮਲੇ ਚ ਸਭ ਤੋਂ ਵੱਡਾ ਜਿਹੜਾ ਮੁੱਖ ਹੈਗਾ ਦੋਸ਼ੀ ਉਹ ਦਸਨੀਤ ਸਿੰਘ ਹੈ ਹੂੰ ਜਸਮੀਤ ਸਿੰਘ ਤੇ ਭਾਜੀ ਮੇਰਾ ਨਾਮ ਹੈ ਤਰੰਧਾਰ ਨਾਲ ਹੈ ਫੇ ਅੱਛਾ ਹਾਂ ਠੀਕ ਹੈ ਉਹਦੇ ਚ ਇਦਾਂ ਜੀ ਮੈਂ ਤੁਹਾਡੇ ਸਵਾਲ ਦਾ ਵੇਸ ਜਿੱਦੂ ਤੁਸੀਂ ਅੱਜ ਕੱਲ ਦੋ ਤਿੰਨ ਦੀ ਦਰਮਿਆਨੀ ਰਾਤ ਫੜਿਆ ਅੱਜ ਪੇਸ਼ ਕੀਤਾ ਕੱਲ ਉਹ ਵੀ ਕੁਝ ਕੋਰਤਾਲ ਕਰਾਂਗੇ ਫੇਰ ਹੀ ਬੈਕਵਰਡ ਤੇ ਫਾਰਵਰਡ ਲਿੰਕੇਜ ਦਾ ਪਤਾ ਲੱਗੂਗਾ ਜਿਹੜੀ ਪ੍ਰੈਸ ਕਾਨਫਰੈਂਸ ਜਿੱਦਾਂ ਆਪਾਂ ਕਰ ਰਹੇ ਹਾਂ ਇਹ ਤਾਂ ਤੁਰੰਤ ਮੌਕੇ ਤੇ ਹੁੰਦੀ ਹੈਗੀ ਸੋ ਉਸ ਤੋਂ ਬਾਅਦ ਤੇ ਮੇਰਾ ਖਿਆਲ ਆਪਾਂ ਇਦਾਂ ਦੀ ਕੋਈ ਫਾਲੋਅ ਅਪ ਕਾਨਫਰੈਂਸ ਹੋਈ ਨਹੀਂ ਜੇ ਉਹਦੇ ਚ ਉਦੀ ਹੈ ਤੇ ਉਹਦੇ ਚ ਫਿਰ ਇਸ ਚੀਜ਼ਾਂ ਦੇ ਖਲਾਸੇ ਹੁੰਦੇ ਨੇ ਇਹਦੇ ਚ ਬਟ ਫਿਰ ਵੀ ਉਦੋਂ ਜਦ ਦਿਨ ਆਪਾਂ ਪ੍ਰੋਪਰਟੀ ਦਾ ਨੋਟਿਸ ਚਸਪਾ ਕੀਤਾ ਸੀ ਉਦੋਂ ਚ ਵੀ ਦੱਸਿਆ ਸੀ ਹੈਗੀ ਬੰਦੇ ਕੁਝ ਆਈਡੈਂਟੀਫਾਈ ਕੀਤੇ ਆ ਉਹਨਾਂ ਚੋਂ ਇੱਕ ਬੰਦਾ ਆਪਾਂ ਅਰੈਸਟ ਵੀ ਕਰ ਲਿਆ ਹੈਗਾ ਸੋ ਰੈਗੂਲਰ ਸਾਡਾ ਪ੍ਰੋਸੈਸ ਚੱਲਦਾ ਰਹਿੰਦਾ ਬਟ ਹਾਂ ਕਿਉਂਕਿ ਪ੍ਰੈਸ ਕਾਨਫਰੈਂਸ ਮੋਮੈਂਟਰਲੀ ਉਸ ਵੇਲੇ ਹੁੰਦੀ ਹੈ ਉਸ ਵੇਲੇ ਤੇ ਜੋ ਮੌਕੇ ਤੇ ਤੱਥ ਹੁੰਦੇ ਨੇ ਜਿਹੜੇ ਬੜੇ ਬੰਦੇ ਫੜੇ ਹੁੰਦੇ ਉਹੀ ਫਿਰ ਇਹੀ ਦੱਸ ਸਕਦੇ ਆ ਜਾਂ ਤਾਂ ਇਹ ਤੇ ਸਾਨੂੰ ਵੀ ਨਹੀਂ ਪਤਾ ਕਿ ਕੌਣ ਹੋਰ ਹੈਗਾ ਤੇ ਆਪਾਂ ਨਹੀਂ ਕਰੀਏ ਹਾਂਜੀ ਇਹਦੀ ਹੁਣ ਅਸੀਂ ਜੀ ਤਫ਼ਤੀਸ਼ ਕਰਾਂਗੇ ਜੇ ਵੀ ਆਰਟੀਓ ਤੋਂ ਪਤਾ ਕਰ ਲੱਗਾ ਹੈ ਇਹ ਹਾਈ ਟੈਕ ਟੈਕਨੋਲੋਜੀ ਨੂੰ ਸੁਰੱਖਿਅਤ ਇਹ ਬਈ ਨਾਂ ਦੇ ਕਿਲ੍ਹੇ ਦੇ ਕਿਲ੍ਹੇ ਇੱਕੋ ਜਿਹੇ ਨੇ ਰਹਿਣ ਵੀੜ ਤਲਾਬ ਦੇ ਪੈ ਸਾਰੇ ਇੱਕ 19 ਸਾਲ ਦਾ ਇੱਕ 24 ਦਾ 30 ਦਾ ਪਹਿਲਾਂ ਵੀ ਕੇਸਾਂ ਦੇ ਵਿੱਚ ਇੱਕ ਜਣੇ ਸੰਜੀਤ ਤੇ ਪਹਿਲਾਂ ਪੜਦਾ ਦੇਖੋ ਜੀ ਜਿਹੜਾ ਇਹਦੇ ਤੇ ਇੱਕ ਆਪਾਂ ਮੰਨ ਕੇ ਚੱਲੀ ਕਿ ਜਦੋਂ ਬੰਦਾ ਫੜਿਆ ਗਿਆ ਉਹਦੇ ਰਿਡਾਰ ਤੇ ਆਉਂਦਾ ਇੱਕ 2023 ਚ ਇਹਦੇ ਤੇ ਜਿਹੜਾ ਕਿ ਆਪਣੇ ਥਾਣਾ ਥਰਮਲ ਚ ਬਠਿੰਡੇ ਤੇ ਪਰਚਾ ਦਰਜ ਹੋਇਆ ਸੀ ਜੇ ਆਪਾਂ ਉਹਨੂੰ ਮੰਨ ਕੇ ਚੱਲੀ ਤੇ ਕਟ-ਆਫ ਡੇਟ ਤੇ 23 ਤੱਕ ਇਹ ਹੈ ਗਈ ਹੈਗਾ ਜੀ ਇਹਨਾਂ ਦੇ ਵਿੱਚੋਂ ਇੱਕ ਜਣਾ ਜੇ ਸ੍ਰੀ ਸੁਖਦੇਵ ਹੈ ਇਹ ਸੰਜੀਵ ਕੁਮਾਰ ਹੀ ਬਾਕੀ ਇਹ ਦੀ ਹਜੇ ਪ੍ਰਾਧਿਕ ਜਿਹੜੀ ਪਿਸ਼ੋਕੜ ਵੈਰੀਫਾਈ ਕਰ ਰਹੇ ਆ ਇਹਦੇ ਸਾਹਮਣੇ ਤੇ ਇਹਦੇ ਤੇ ਪਰਚੇ ਕਿਉਂਕਿ ਆਪਣੇ ਬਠਿੰਡੇ ਦੇ ਥਾਣੇ ਚ ਧਰਮਲ ਤੇ ਸਦਰਤ ਕੀ ਹੈਗੇ ਸੀ ਸਾਹਮਣੇ ਆ ਗਏ ਨੇ ਬਾਕੀ ਇਹਦਾ ਪਤਾ ਕਰ ਰਹੇ ਹੋ ਹੋ ਸਕਦਾ ਉਹਨਾਂ ਤੇ ਵੀ ਹੋਵੇ ਕੀ ਮੰਦਾ ਮੈਨੂੰ ਨਹੀਂ ਜੀ ਮੈਂ ਤਾਂ ਕੀ ਮੰਦਾ ਮੈਂ ਕਿਹਾ ਬਸ ਸੋ ਬੰਦੇ ਕੰਮ ਦੀ ਬੋੜੀ ਪੁੱਛੀਛ ਦੀ ਨਹੀਂ ਇਹ ਜੋ ਸਾਹਮਣੇ ਆਇਆ ਕਿ ਵੀਰਤਲਾ ਦੇ ਵਿੱਚ ਕਿਸ ਤਰ੍ਹਾਂ ਇਹ ਗਲਵੇ ਕਰਦੇ ਸੀਗੇ ਲਿਆ ਕੇ ਇਹ ਤਾਂ ਲੈ ਕੇ ਆ ਰਹੇ ਆ ਜੀ ਮੈਂ ਉਹ ਵੀ ਕਹਿ ਰਦਾ ਹਾਂ ਇਹ ਤਾਂ ਲੈ ਕੇ ਇਹ ਮੈਂ ਉਹ ਫਿਰ ਤੁਹਾਨੂੰ ਕਹਿ ਰਿਹਾ ਹੁਣ ਮੈਂ ਰਿਮਾਂਡ ਤੇ ਲਿੱਤੇ ਨਹੀਂ ਬੰਦੇ ਹੁਣ ਪੁਛਪੜਤਾਲ ਕਰਾਂਗੇ ਮੜਾ ਨਾ ਪਤਾ ਨਹੀਂ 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 ਨਾ ਨਾਥਿੰਗ ਆਫ ਥਰ ਹਜੇ ਹੀ ਕਰਾਂਗੇ ਹਜੇ ਮੈਂ ਵੀਰੇ ਜੀ ਕਹਿ ਰਹੇ ਹੁਣ ਹੀ ਸਾਡੇ ਅੱਜ ਬੰਦੇ ਕੋਰਟ 'ਚ ਹੀ ਖੜੁੱਤੇ ਹੈਗੇ ਆ ਉਹਨਾਂ ਨੂੰ ਰਿਮਾਂਡ ਲਾਵਾਂਗੇ ਫੇਰ ਹੀ ਇਹ ਸਾਰੀ ਚੀਜ਼ ਅੱਗੇ ਪੁਛਪੜਤਾਲ ਕਰਾਂਗੇ ਸੇਲ ਬੰਦੇ ਕੋਰਟ 'ਚ ਹੀ ਲੈ ਕੇ ਕਿੰਨਾ ਹੈ ਉਹ ਮੁਖਸਰ ਨੂੰ ਆ ਰਹੇ ਸੀ ਜੇ ਬੰਦੇ ਹੋਰ ਕਿਹੜੇ ਅਨਵਾਲਡ ਆ ਕਈ ਵਾਰੀ ਡ੍ਰੌਪ ਆਫ ਪੁਆਇੰਟ ਕੁਝ ਹੋਰ ਨੂੰ ਨਾ ਕੁਝ ਹੋਰ ਨੂੰ ਉਹ ਸਾਰੀਆਂ ਜੇ ਆਫਟਰ ਜਿਹੜੀਆਂ ਅੱਜ ਤੂੰ ਬਾਅਦ ਹੀ ਇਹ ਸਾਰੀਆਂ ਚੀਜ਼ਾਂ ਨੂੰ ਉਜਾਗਰ ਨਹੀਂ ਆਪੇ ਦੇਖੋ ਤੇ ਦਰਸ਼ਾ ਕਰਦੇ ਨਹੀਂ ਇਹ ਤਿੰਨਾਂ ਚ ਕੋਈ ਨਹੀਂ ਕਰ ਇਹਦੇ ਚ ਇੱਕ ਗੱਲ ਇਹ ਵੀ ਹੈ ਨਾ ਜਿਛਲੀ ਜਿਹੜੀ ਅੱਧਾ ਕਿਲੋ ਹੈਰੇ ਨੂੰ ਪਈ ਹਾਂ ਹਾਂ ਕਿਲ ਦੇ ਵਿੱਚੋਂ ਨੈਟਵਰਕ ਚਲਾਇਆ ਜਾ ਰਿਹਾ ਹਾਂ ਹਾਂ ਠੀਕ ਇਹ ਵੀ ਨੈਟਵਰਕ ਕਰੇ ਮੁਸੇ ਪਤਾ ਪਤਾ ਨਹੀਂ ਚੱਲੀ ਹੋਣੀ ਜੇ ਇਦਾਂ ਦਾ ਹੋਏਗਾ ਤੇ ਉਹ ਸਾਹਮਣੇ ਆ ਜਾਊਗਾ ਬੰਦਾ ਆਪਾਂ ਜੇ ਲੱਭੀ ਫਿਰ ਉਹ ਜੇ ਹੋਇਆ ਤਾਂ ਉਹ ਉਹ ਵੀ ਆਨਰ ਰਿਕਾਰਡ ਆ ਗਲੋਬਲ ਪ੍ਰੋਡਕਸ਼ਨ ਬਾਰੇ ਤੇ ਲਿਆਂਦਾ ਗਿਆ ਸੀ ਲੈ ਕੇ ਆਏ ਸੀ ਹਾਂਜੀ ਹਾਂ ਉਹ ਕੀ ਗੱਲ ਆ ਨਹੀਂ ਦੇਖੋ ਜੀ ਮੈਂ ਡਿਟੇਲ ਆਫ ਇਨਵੈਸਟੀਗੇਸ਼ਨ ਨਹੀਂ ਸ਼ੇਅਰ ਕਰਾਂ ਕਿਉਂਕਿ ਉਹਦੇ ਜਿਹੜੇ ਬੰਦੇ ਆਏ ਹੁੰਦੇ ਧਿਆਨ ਚ ਤੇ ਸਾਹਮਣੇ ਆਏ ਹੁੰਦੇ ਫਿਰ ਉਹ ਅਗਲੇ ਵੀ ਉਹ ਦੇਖਦੇ ਰਹਿੰਦੇ ਆ ਉਹ ਉਸਦੇ ਵਿੱਚ ਨਿਕਲਿਆ ਤਾਂ ਕੁਝ ਕੁਝ ਨਾ ਕੁਝ ਤਾਂ ਹੈ ਹੈ ਬਿਲਕੁਲ ਹੈ ਜਿਹੜਾ ਬੰਦਾ ਇਹੀ ਲੈ ਕੇ ਆਇਆ ਦਾ ਡੈਫੀਨੇਟਲੀ ਕਿਸੇ ਪਰਪਸ ਤੇ ਲੈ ਕੇ ਇੱਕ ਚੀਜ਼ ਤਾਂ ਇਹ ਤਾਂ ਕਲੀਅਰ ਹੋ ਗਈ ਹੋਣੀ ਜੇ ਉਹ ਸਰਕਾਰੀ ਨੰਬਰ ਤੋਂ ਇਹਨਾਂ ਨੂੰ ਕੰਟੈਕਟ ਕਰਦਾ ਸੀ ਜਾਂ ਪ੍ਰਾਈਵੇਟ ਮੋਬਾਈਲ ਨੰਬਰ ਆਇਆ ਫਿਰ ਮੈਂ ਮੈਂ ਤੁਹਾਨੂੰ ਕਹਿੰਦਾ ਜੀ ਸਪੈਸਿਫਿਕਸ ਨੀ ਮੈਂ ਦੇ ਦੇ ਸਕਦਾ ਮੈਂ ਵੀ ਥੋੜਾ ਜਿਹਾ ਡਿਊਟੀ ਬౌੰਡ ਹ ਕਿਉਂਕਿ ਇਨਵੈਸਟੀਗੇਸ਼ਨ ਵੀ ਫਿਰ ਸਾਡੀ ਨਾ ਪ੍ਰਭਾਵਿਤ ਹੋਊ। ਸੌਰ ਤਿੰਨੋਂ ਕੀ ਕੀ ਕੰਮ ਕਰਦੇ ਸੀ? ਕੰਮ ਕੀ ਜੀ ਜਿਹਨੂੰ ਕਹਿੰਦੇ ਲੱਕੜ ਦਾ ਕੰਮ ਕਰਦੇ ਆ ਜਾਂ ਇੱਕ ਤੇ ਬੀਰਜਗਾਰ ਨਸ਼ੇ ਦਾ ਹੀ ਕੰਮ ਕਰਦਾ।